ਹਾਸਿਆਂ ਵਾਲੇ ਗੁੱਗੂ ਤੇ ਮੋਟੇ ਨੂੰ ਤੁਸੀਂ ਸਾਰੇ ਜਾਣਦੇ ਹੋ ਤੇ ਉੱਥੇ ਹੀ ਉਹਨਾਂ ਦੇ ਘਰੋਂ ਇੱਕ ਮਾੜੀ ਅਪਡੇਟ ਸਾਹਮਣੇ ਆ ਰਹੀ ਹੈ। ਉਹਨਾਂ ਦੇ ਘਰੇ ਕੰਮ ਕਰਨ ਵਾਲਾ ਸੀਰੀ, ਪਸ਼ੂਆਂ ਡੰਗਰਾਂ ਦਾ ਕੰਮ ਕਰਨ ਵਾਲਾ ਸੀਰੀ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਿਹਾ ਹੈ ਤੇ ਕਾਫੀ ਜ਼ਿਆਦਾ ਸੀਰੀਅਸ ਕੰਡੀਸ਼ਨ ਦੇ ਵਿੱਚ ਹੈ, ਉਸ ਦੇ ਲਈ ਗੁੱਗੂ ਤੇ ਮੋਟੇ ਦੇ ਵੱਲੋਂ ਮਦਦ ਮੰਗੀ ਗਈ ਹੈ ਲੋਕਾਂ ਦੇ ਵੱਲੋਂ ਵੀਡੀਓ ਤੇ ਖਾਤਾ ਨੰਬਰ ਜਾਰੀ ਕਰਕੇ। ਤੇ ਉੱਥੇ ਹੀ ਲੋਕਾਂ ਨੂੰ ਉਹਨਾਂ ਨੇ ਅਪੀਲ ਕੀਤੀ ਆ ਕਿ ਹੁਣ ਤੱਕ ਅਸੀਂ ਬਹੁਤ ਮਦਦ ਕਰ ਚੁੱਕੇ ਹਾਂ ਤੇ ਮਦਦ ਕਰ ਵੀ ਰਹੇ ਹਾਂ, ਕਿਰਪਾ ਕਰਕੇ ਜਿੰਨਾ ਹੋ ਸਕਦਾ ਤੁਸੀਂ ਵੀ ਜ਼ਰੂਰ ਮਦਦ ਲਈ ਅੱਗੇ ਆਓ ਤਾਂ ਜੋ ਕਿਸੇ ਗਰੀਬ ਦੀ ਮਦਦ ਹੋ ਸਕੇ। ਤੇ ਬਾਕੀ ਗੁੱਗੂ ਨੇ ਵੀਡੀਓ ਦੇ ਵਿੱਚ ਕੀ ਕਿਹਾ, ਤੁਸੀਂ ਜ਼ਰੂਰ ਸੁਣੋ।
ਨੂੰ ਇੱਕ ਨਿੱਕੀ ਜਿਹੀ ਬੇਨਤੀ ਕੀਤੀ ਜਾਂਦੀ ਹੈ ਜੀ, ਆਪਣੇ ਨਾ 1.5-2 ਮਹੀਨੇ ਪਹਿਲਾਂ ਇੱਕ ਮੁੰਡਾ ਕੰਮ ਕਰਦਾ ਹੁੰਦਾ ਸੀ, ਸਾਬੀ, ਰਾਜੂ ਦਾ ਭਰਾ ਹੀ ਆ। ਸੋ ਉਹਨੂੰ ਨਾ ਕਾਫੀ ਪ੍ਰੋਬਲਮ ਆ ਗਈ ਸਾਹ ਦੀ, ਤੇ ਫਿਰ ਜਿੰਨੀ ਮਦਦ ਹੋ ਸਕਦੀ ਆਪਾਂ ਕੀਤੀ ਆ। ਫਿਰ ਵੀ ਉਹਨਾਂ ਦਾ ਮੈਂ ਬੈਂਕ ਅਕਾਊਂਟ ਅਟੈਚ ਕਰਨ ਲੱਗਾ ਆ। ਜੇ ਕੋਈ ਵੀਰ ਭਰਾ ਮਦਦ ਕਰਨਾ ਚਾਹੁੰਦਾ ਹੋਵੇ ਤੇ ਜਰੂਰ ਦੱਸਿਓ। ਜੇ ਕਿਸੇ ਨੇ ਗੂਗਲ ਪੇ ਕਰਨੇ ਆ, ਉਹ ਮੈਨੂੰ ਮੈਸੇਜ ਕਰ ਦਿਓ, ਤੇ ਕਿਉਂਕਿ ਉਹਨਾਂ ਦੇ ਗੂਗਲ ਪੇ ਚੱਲਦਾ ਨਹੀਂ, ਆਪਣੇ ਆਪ ਦੇ ਨੰਬਰ ਤੇ ਗੂਗਲ ਪੇ ਹੋ ਜਾਊਗਾ ਤੇ ਆਪਾਂ ਇਹਨਾਂ ਨੂੰ ਉਹ ਇਕੱਠੇ ਕਰਕੇ ਪੈਸੇ ਯਾਰ। ਜੇ ਵੀਰ ਕੋਈ 10 20 ਜਿੰਨੀ ਮਦਦ ਕਰਨਾ ਚਾਹੁੰਦਾ ਕਰ ਦਿਓ, ਕੋਈ ਨਹੀਂ ਕਿਸੇ ਨੂੰ ਜ਼ਿਆਦਾ ਨਹੀਂਗਾ। ਤੇ ਬਾਕੀ ਜਿੰਨੇ ਜੋਗੇ ਆਪਾਂ ਫੁੱਲ ਮਦਦ ਕਰੀ ਜਾਂਦੇ ਆ, ਕਿਉਂਕਿ ਇਲਾਜ ਤੇ ਪੈਸੇ ਜ਼ਿਆਦੇ ਲੱਗਣ ਦੇ ਆ ਤੇ ਪ੍ਰਾਈਵੇਟ ਹਸਪੀਟਲ ਤੋਂ ਬਿਨਾਂ ਉਹਦਾ ਇਲਾਜ ਹੈ ਨਹੀਂਗਾ। ਸਰਕਾਰ ਤਾਂ ਕਾਫੀ ਦਿਨ ਹੋ ਗਏ ਸੀ, ਪਰ ਉੱਥੇ ਵੀ ਹੁਣ ਕਾਫੀ ਪੈਸੇ ਲੱਗਦੇ ਆ, ਕਿਉਂਕਿ ਟੈਸਟ ਹੀ ਬਹੁਤ ਕਰਾਈ ਜਾਂਦੇ ਆ। ਜਦੋਂ ਡਾਕਟਰ ਚੇਂਜ ਹੁੰਦਾ ਤੇ ਉਦੋਂ ਹੀ ਨਵਾਂ ਟੈਸਟ ਹੁੰਦਾ ਨਵਾਂ, ਉਹ ਹਰ ਕੋਈ ਡਾਕਟਰ ਮੰਨਦਾ ਨਹੀਂ ਕੋਈ ਵੀ ਟੈਸਟ। ਸੋ ਬਾਕੀ ਸੰਸਥਾ ਸੰਸਥਾ ਤੋਂ ਵੀ ਸਾਰਿਆਂ ਤੋਂ ਮਦਦ ਮੰਗ ਲਈ ਆ ਤੇ ਕੋਈ ਐਡੀ ਗੱਲਬਾਤ ਨਹੀਂ ਬਣੀ। ਸੋ ਚਲੋ ਜਿੰਨੇ ਜੋਗੇ ਆਪਾਂ ਹੈਗੇ ਆ, ਜਿੰਨੇ ਲੋਕ ਵੀਰ ਭਰਾ ਆਪਾਂ ਨੂੰ ਪਿਆਰ ਕਰਦੇ, ਜਰੂਰ ਮਦਦ ਕਰਿਓ ਜੇ ਕੋਈ ਕਰ ਸਕਦਾ ਆ। ਤੇ ਧੰਨਵਾਦ ਹੋਊਗਾ ਜੀ ਸਾਰਿਆਂ ਦਾ। ਅਗਲੀ ਸਟੋਰੀ 'ਚ ਮੈਂ ਉਹਨਾਂ ਦੀ ਇੰਸਟਾਗ੍ਰਾਮ ਤੇ ਵੀਡੀਓ ਵੀ ਸ਼ੇਅਰ ਕਰੀਆਂ ਆ, ਤੇ ਤੁਸੀਂ ਵੈਰੀਫਾਈ ਤਾਂ ਕਰਨ ਦੀ ਚਲੋ ਲੋੜ ਵੀ ਨਹੀਂ, ਵੈਸੇ ਕਰਨਾ ਹੋਵੇ ਕਿਸੇ ਨੇ ਜਾ ਕੇ ਕਰ ਸਕਦਾ ਪਿੰਡ ਆ ਜੀ, ਤੇ ਟੈਨਸ਼ਨ ਫ੍ਰੀ। ਜੇ ਵੀਰ ਭਰਾ ਕੋਈ ਹੋਵੇ ਜਰੂਰ ਮਦਦ ਕਰਿਓ ਜੀ। ਧੰਨਵਾਦ ਜੀ। ਇਹ ਪਿਛਲੀ ਸਟੋਰੀ ਦੇ ਵਿੱਚ ਨੰਬਰ ਪਾਇਆ, ਨੂਰਪੁਰ ਵਿਲੇਜ ਆਪਣਾ, ਤੁਹਾਨੂੰ ਪਤਾ ਲੱਗਦਾ ਰਾਜੂ ਆਪਣੇ ਦਾ ਬੈਂਕ ਅਕਾਊਂਟ ਆ। ਤੁਸੀਂ ਜਿੰਨੇ ਵੀਰ ਨੇ 10, 20, 30 ਜਿੰਨੇ ਪਾਉਣੇ ਹੋਏ ਪਾ ਸਕਦੇ ਹੋ ਤੇ ਧੰਨਵਾਦ ਹੀ ਹੋਊਗਾ। ਜੇ ਕਿਸੇ ਨੇ ਗੂਗਲ ਪੇ ਕਰਨੇ ਹੋਏ ਮੈਨੂੰ ਮੈਸੇਜ ਕਰ ਲਿਓ, ਕਿਉਂਕਿ ਗੂਗਲ ਪੇ ਨੰਬਰ ਮੈਂ ਸੈਂਡ ਕਰ ਦੂੰਗਾ। ਤੇ ਓਕੇ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।